shrianandpursahib ਰਹਿਣ ਵਾਲੀਆਂ ਇਹ ਦੋਵੇਂ ਭੈਣਾਂ, ਜਿਨ੍ਹਾਂ ਵਿੱਚੋਂ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਗੋਲਡ ਮੈਡਲਿਸਟ ਹੈ ਤੇ ਦੂਜੀ ਹਾਰਵਰਡ ਯੂਨੀਵਰਸਿਟੀ ਦੀ ਸਟੂਡੈਂਟ ਹੈ।
ਹਾਂਜੀ, ਇਹਨਾਂ ਨੇ ਇੱਕ ਇੱਕ ਚੀਜ਼ ਦੇ ਨੋਟਸ ਬਣਾਏ ਹੋਏ ਨੇ।
ਵਿਦੇਸ਼ ਜਾਣ ਦੀ ਬਜਾਏ ਇਹਨਾਂ ਆਪਣੀ ਮਾਂ ਤੋਂ ਕਲਾ ਸਿੱਖ ਕੇ ਬਣਾ ਦਿੱਤਾ ਆਪਣਾ ਹੀ ਯੂਨੀਕ ਬ੍ਰਾਂਡ,
ਬਸ ਸ਼ੌਂਕੀਆ ਤੌਰ ਤੇ ਸਟਾਰਟ ਕੀਤਾ। ਐਕਚੁਅਲੀ ਮੇਰੀ ਮਦਰ ਨੇ ਮੈਨੂੰ ਇੱਕ ਹੁੱਕ ਦਿੱਤੀ ਕਿਉਂਕਿ ਉਹ ਕਰਦੇ ਸੀਗੇ।
ਜਿਸ ਨੂੰ ਵੇਖ ਕੇ ਅੱਜ ਵਿਦੇਸ਼ੀ ਵੀ wow wow ਕਰ ਰਹੇ ਨੇ
ਹੈ ਮੇਰੇ ਤੋਂ ਛੋਟੀ ਆ, ਪਰ ਮੈਂ ਇਹ ਤੋਂ ਮਾਇਨੇ ਸਮਝੇ ਆ।
ਤੇ ਸੰਗਤਾਂ ਨੇ ਵੀ ਛੱਡ ਦਿੱਤੇ ਜੈਕਾਰੇ।
ਗੁਰੂ ਗੋਬਿੰਦ
ਸਤਿ ਸ੍ਰੀ ਅਕਾਲ।
ਅਰਾਊਂਡ ਦਾ ਬਲੂ ਯਾਨੀ ਨੀਲੇ ਦੇ ਦੁਆਲੇ ਇਹਨਾਂ ਦੇ ਬ੍ਰਾਂਡ ਦਾ ਨਾਂ ਹੈ। ਕੀ ਹਨ ਇਹਨਾਂ ਦੇ ਪ੍ਰੋਡਕਟ ਤੇ ਕੀ ਹੈ ਇਸ ਦੀ ਯੂਨੀਕਨੈਸ, ਆਓ ਵੇਖਦੇ ਹਾਂ।
ਇਸ ਵਕਤ ਅਸੀਂ ਵੇਖ ਰਹੇ ਹਾਂ ਕਿ ਬਹੁਤ ਸਾਰੀਆਂ ਇੱਥੇ ਆਈਟਮਸ ਪਈਆਂ ਨੇ। ਖਾਸ ਤੌਰ ਦੇ ਉੱਤੇ ਮੈਮ ਤਾਜ਼ਾ ਤਾਜ਼ਾ ਇਹ ਤਿਆਰ ਕਰ ਰਹੇ ਹੈ। ਮੈਮ, ਇਹ ਕਹਿੰਦੇ ਕੀ ਹੈ ਇਹਨੂੰ, ਕੀ ਕੁਝ ਲੈ ਕੇ ਆ ਰਹੇ ਹੋ?
ਇਹਨੂੰ ਜੀ ਕਰੋਸ਼ੀਏ ਦੀ ਆਰਟ ਕਹਿੰਦੇ ਆ ਅਸੀਂ, ਤੇ ਸਾਡੀ ਐਗਜ਼ੀਬਿਸ਼ਨ ਹੈ ਜਿਸ ਦਾ ਨਾਮ ਹੈ ਅਰਾਊਂਡ ਦਾ ਬਲੂ, ਨੀਲੇ ਦੁਆਲੇ।
ਹੂੰ ਹੂੰ
ਇਹ ਅਸੀਂ ਗੁਰੂ ਮਹਾਰਾਜ ਦੇ ਨੀਲੇ ਘੋੜੇ ਤੋਂ ਇਨਸਪਾਇਰ ਹੋ ਕੇ ਨੀਲਾ ਰੰਗ ਰੱਖਿਆ ਆ ਸਾਰਾ ਹੀ।
ਅੱਛਾ ਜੀ।
ਤੇ ਇੱਕ ਸਾਡਾ ਇਹ ਉਪਰਾਲਾ ਆ ਜਿਹਦੇ ਦੌਰਾਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਗਵਾਚੀ ਹੋਈ ਕਲਾ ਆ ਕਰੋਸ਼ੀਏ ਦੀ, ਉਹਨੂੰ ਮੁੜ ਵਾਪਸ ਲਿਆਈਏ। ਸਾਡੀਆਂ ਬਜ਼ੁਰਗ ਬੀਬੀਆਂ ਜਿਹੜੀਆਂ ਪਿੰਡਾਂ 'ਚ ਬਹਿ ਕੇ ਕਰਦੀਆਂ ਸੀਗੀਆਂ, ਉਹ ਕਲਾ ਦਾ ਮੁੱਲ ਨਹੀਂ ਪੈ ਰਿਹਾ, ਤੇ ਅਸੀਂ ਚਾਹੁੰਦੇ ਹਾਂ ਵੀ ਉਹਨੂੰ ਦੁਬਾਰਾ ਗਲੋਬਲੀ ਸੰਗਤ ਤੱਕ ਲੈ ਕੇ ਆਈਏ।
ਹੂੰ
ਜਿਵੇਂ ਆਹ ਦੇਖੋ ਜੀ, ਪੁਰਾਤਨ ਗੁਟਕਾ ਕਵਰਸ ਨੇ, ਇਹ ਸਾਰੇ ਕਾਟਨ ਦੇ ਥ੍ਰੈਡਸ ਨਾਲ ਤਿਆਰ ਕੀਤੇ ਗਏ ਨੇ, ਡੋਰੀ ਵਾਲੇ, ਬਿਨਾਂ ਬਟਨ ਤੋਂ।
ਹੂੰ ਅੱਛਾ ਜੀ।
ਹਾਂਜੀ, ਇਸ ਤੋਂ ਇਲਾਵਾ ਇਹ ਪੋਥੀ ਸਾਹਿਬ ਵਿੱਚ ਜਿੱਦਾਂ ਆਪਾਂ ਸਹਿਜ ਪਾਠ ਸਾਹਿਬ ਰੱਖਦੇ ਹਾਂ, ਸਾਨੂੰ ਪੌਜ਼ ਵਾਸਤੇ ਪੱਤਰੀਆਂ ਚਾਹੀਦੀਆਂ ਹੁੰਦੀਆਂ ਨੇ, ਇਹ ਉਹ ਨੇ ਜੀ, ਬੁੱਕ ਮਾਰਕਸ ਕਹਿ ਦਿੰਦੇ ਆ, ਕਿਤਾਬਾਂ ਦੇ ਵਿੱਚ ਵੀ ਰੱਖ ਸਕਦੇ ਆ।
ਜੀ। ਠੀਕ ਹੈ।
ਇਸ ਤੋਂ ਇਲਾਵਾ ਜੀ ਇਹ ਕੇਸ ਹਰੇ ਕਰਨ ਵਾਸਤੇ ਪਟਕੇ, ਤੇ ਵੈਸੇ ਵੀ ਅਸੀਂ ਪਾ ਸਕਦੇ ਹਾਂ।
ਹੂੰ
ਸਾਰਾ ਕੁਝ ਨੀਲੇ ਦੇ ਵਿੱਚ ਹੈ, ਨੀਲੇ ਦੇ ਅਲੱਗ-ਅਲੱਗ ਰੰਗ ਨੇ ਜੀ। ਇਹ ਖਜ਼ਾਨਾ ਪੋਟਲੀ ਹੈ, ਕਮਰ ਕੱਸੇ ਵਿੱਚ ਸਿੰਘ ਲਾ ਸਕਦੇ ਨੇ, ਬੀਬੀਆਂ ਵੀ ਨਾਲ ਕੈਰੀ ਕਰ ਸਕਦੀਆਂ ਨੇ ਜੀ।
ਠੀਕ ਹੈ। ਠੀਕ ਹੈ।
ਇਹ ਵੀ ਸ਼ੋਲਡਰ ਬੈਗ ਆ ਜਾਂਦਾ ਹੈ, ਬਾਣੇ ਦੇ ਨਾਲ ਬਹੁਤ ਖੂਬਸੂਰਤ ਰੰਗ ਦੇ ਲੱਗਦੇ ਨੇ ਹੋਲੇ ਮਹੱਲੇ ਤੇ, ਇਹ ਰੰਗ ਬਰੰਗੇ ਰੰਗ ਹੈ ਨਾ ਜੀ।
ਠੀਕ ਹੈ।
ਇਹ ਫਿਰ ਦੁਬਾਰਾ ਖਜ਼ਾਨਾ ਪੋਟਲੀ ਉਰਫ ਸਲਿੰਗ ਬੈਗ। ਅਸੀਂ ਬੇਸਿਕਲੀ ਇਹ ਕੋਸ਼ਿਸ਼ ਕੀਤੀ ਹੈ ਕਿ ਇੱਕ ਫਿਊਜ਼ਨ ਕ੍ਰੀਏਟ ਕਰ ਸਕੀਏ ਮਾਡਰਨ ਮਾਡਰਨਾਈਜੇਸ਼ਨ ਦੀ ਤੇ ਟ੍ਰੈਡੀਸ਼ਨ ਦੀ, ਕਿਉਂਕਿ ਅਸੀਂ ਅੱਜ ਦੀ ਪੀੜ੍ਹੀ ਨੂੰ ਕਿਵੇਂ ਲੈ ਕੇ ਜਾਵਾਂਗੇ ਆਪਦੀਆਂ ਜੜ੍ਹਾਂ ਵੱਲ।
ਠੀਕ ਹੈ। ਹੂੰ
ਇਸ ਕਰਕੇ ਅਸੀਂ ਜਿਹੜਾ ਤਰੀਕਾ ਆ ਉਹ ਅੱਜ ਦੀ ਪੀੜ੍ਹੀ ਦਾ ਵਰਤ ਰਹੇ ਹਾਂ, ਪਰ ਅਸੀਂ ਜੁੜੇ ਹੋਏ ਹਾਂ ਆਪਦੀਆਂ ਜੜ੍ਹਾਂ ਨਾਲ।
ਵੇਖਣ ਨੂੰ ਹੀ, ਅੱਖਾਂ ਤੋਂ ਹੀ ਪਤਾ ਲੱਗ ਰਿਹਾ ਹੈ ਇਹਨਾਂ ਦਾ ਜਿਹੜਾ ਫੈਬਰਿਕ ਯੂਜ਼ ਕੀਤਾ ਹੋਇਆ ਹੈ, ਇਹ ਬੜਾ ਹੀ ਬਾਕਮਾਲ ਹੈ।
ਹਾਂਜੀ, ਇਹ ਫੈਬਰਿਕ ਜੀ, ਇਹ ਐਮੀਗੁਏਰੀ ਦੀ ਆਰਟ ਹੁੰਦੀ ਹੈ ਜਿਹਦੇ ਨਾਲ ਖਿਡੌਣੇ ਬਣਦੇ ਨੇ। ਇਹ ਉਹ ਫੈਬਰਿਕ ਹੈ, ਇਹਨੂੰ ਆਲ ਸੀਜ਼ਨ ਤੁਸੀਂ ਯੂਜ਼ ਕਰ ਸਕਦੇ ਹੋ।
ਜੀ।
ਇਹ ਆਮ ਫੈਬਰਿਕ ਨਹੀਂ ਮਿਲਦਾ ਹੈਗਾ ਜੀ, ਇਹ ਇੰਪੋਰਟਡ ਫੈਬਰਿਕ ਹੈ।
ਠੀਕ ਹੈ।
ਇਹ ਵੀ ਕਾਟਨ ਦਾ ਥ੍ਰੀ ਫੋਰ ਪਲਾਈ ਥ੍ਰੈਡ ਹੈ, ਇਹਨੂੰ ਵੀ ਤੁਸੀਂ ਸਾਰੇ ਸੀਜ਼ਨ ਕੈਰੀ ਕਰ ਸਕਦੇ ਹੋ, ਤੇ ਇਹ ਹੈਂਡ ਡਾਈਡ ਹੈ, ਹੱਥੀਂ ਡਾਈ ਹੋਇਆ ਹੋਇਆ ਹੈ।
ਹੂੰ ਜੀ। ਅੱਛਾ ਜੀ, ਤੇ ਉੱਥੇ ਮੈਮ ਉਧਰ ਤਿਆਰ ਕਰ ਰਹੇ।
ਹਾਂਜੀ ਹਾਂਜੀ, ਇਹ ਤਾਜ਼ੇ ਤਾਜ਼ੇ ਤਿਆਰ ਕਰ ਰਹੇ ਨੇ ਜੀ।
ਆਪਾਂ ਇੱਕ ਵਾਰੀ ਮੈਮ ਕੋਲ ਵੀ ਮੈਮ ਕੋਲ ਵੀ ਚੱਲਦੇ ਹਾਂ ਇੱਕ ਵਾਰੀ, ਕਿਉਂਕਿ ਇੱਥੇ ਸੰਗਤ ਆਈ ਹੋਈ ਹੈ ਤਾਂ ਸੰਗਤ ਵੀ ਦੇਖ ਕੇ ਬੜੀ ਖੁਸ਼ ਵੀ ਹੋ ਰਹੀ ਹੈ, ਹੈਰਾਨ ਵੀ ਹੋ ਰਹੀ ਹੈ। ਤੇ ਇਹ ਮੈਮ ਇਦਾਂ ਲੱਗਦਾ ਕਿ ਵੈਲਵਟ ਹੈ ਇਹ ਜਾਂ ਕੀ ਹੈ?
ਹਾਂਜੀ, ਵੈਲਵਟੀ ਆ ਥੋੜੀ।
ਅੱਛਾ, ਤੇ ਕਿੰਨਾ ਟਾਈਮ ਕਿੰਨਾ ਲੱਗਦਾ ਤੁਸੀਂ ਤਿਆਰ ਕਰ ਰਹੇ ਹੋ ਇਹਨੂੰ?
ਹਾਂਜੀ, ਉਹਦੀ ਲੁੱਕ ਥੋੜੀ ਵੈਲਵਟੀ ਹੈ।
ਮੈਨੂੰ ਵੈਸੇ ਹੋ ਗਏ ਨੇ, ਅੱਧਾ ਘੰਟਾ ਹੋ ਗਿਆ ਮੈਨੂੰ ਟਰਾਈ ਕਰਦੇ, ਕਿਉਂਕਿ ਪਹਿਲਾਂ ਮੈਂ ਇੱਕ ਸਾਈਡ ਤਿਆਰ ਕੀਤੀ, ਫਿਰ ਮੈਂ ਦੂਸਰੀ ਸਾਈਡ ਤਿਆਰ ਕੀਤੀ, ਫਿਰ ਮੈਂ ਇਹਨਾਂ ਨੂੰ ਨਾ ਮਤਲਬ ਜੋੜ ਰਹੀ ਹਾਂ ਆਪਸ ਦੇ ਵਿੱਚ, ਅਤੇ ਫਿਰ ਮੈਂ ਇਹਨਾਂ ਦੀ ਬੱਦਰੀ ਬਣਾਵਾਂਗੀ ਹਜੇ, ਫਿਰ ਉਸ ਤੋਂ ਬਾਅਦ ਤਿਆਰ ਹੋਏਗਾ।
ਹੂੰ ਠੀਕ ਹੈ, ਠੀਕ ਠੀਕ ਹੈ। ਤੁਸੀਂ ਤੁਸੀਂ ਇਹਦੀ ਸਟੱਡੀ ਕੀਤੀ ਹੋਈ ਹੈ?
ਨਹੀਂ, ਮੈਂ ਬਸ ਸ਼ੌਂਕੀਆ ਤੌਰ 'ਤੇ ਸਟਾਰਟ ਕੀਤਾ। ਐਕਚੁਅਲੀ ਮੇਰੀ ਮਦਰ ਨੇ ਮੈਨੂੰ ਇੱਕ ਹੁੱਕ ਦਿੱਤੀ, ਕਿਉਂਕਿ ਉਹ ਕਰਦੇ ਸੀਗੇ ਕਰੋਸ਼ੀਆ, ਅਤੇ ਉਹਨਾਂ ਨੇ ਮੈਨੂੰ ਦਿੱਤੀ।
ਅੱਛਾ ਜੀ,
ਫਿਰ ਹੌਲੀ ਹੌਲੀ ਮੈਂ ਨੈੱਟ ਤੋਂ ਹੀ ਸਿੱਖਿਆ ਵੀ ਕਿਵੇਂ ਕਰਦੇ ਨੇ, ਅਤੇ ਫਿਰ ਮੈਂ ਮੰਮਾ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਬਣਾ ਕੇ ਦੇਣੀਆਂ ਸ਼ੁਰੂ ਕੀਤੀਆਂ। ਜਿਵੇਂ ਉਹ ਪਾਠ ਕਰਦੇ ਸੀਗੇ ਤਾਂ ਮੈਂ ਉਹਨਾਂ ਨੂੰ ਬੁੱਕ ਮਾਰਕਸ ਬਣਾ ਕੇ ਦਿੱਤੇ ਵੀ ਉਹ ਪੋਥੀ ਸਾਹਿਬ ਦੇ ਵਿੱਚ ਉਹ ਰੱਖ ਸਕਦੇ ਨੇ। ਫਿਰ ਹੌਲੀ ਹੌਲੀ ਮੇਰਾ ਸ਼ੌਂਕ ਪੈ ਗਿਆ, ਫਿਰ ਮੈਂ ਨਵੀਆਂ ਨਵੀਆਂ ਚੀਜ਼ਾਂ ਟਰਾਈ ਕੀਤੀਆਂ।
ਅੱਛਾ ਜੀ,
ਅਤੇ ਮੇਰੀ ਸਿਸਟਰ ਦਾ ਬਰਥਡੇ ਸੀਗਾ ਅਤੇ ਮੈਂ ਇਹਦੇ ਲਈ ਬੈਗ ਤਿਆਰ ਕੀਤਾ ਸੀਗਾ, ਇਹ ਜੂਟ ਦਾ ਆ।
ਹਾਂ ਜੀ, ਅੱਛਾ, ਕਿਆ ਕਮਾਲ ਹੈ ਜੀ।
ਫਿਰ ਬਸ ਹੌਲੀ ਹੌਲੀ ਸਾਡੇ ਨਵੇਂ ਨਵੇਂ ਆਈਡੀਆਜ਼ ਆਉਂਦੇ ਰਹੇ। ਫਿਰ ਅਸੀਂ ਸੋਚਿਆ ਵੀ ਹੋਲਾ ਮਹੱਲਾ ਆ ਰਿਹਾ ਅਤੇ ਅਸੀਂ ਇਹ ਆਪਣਾ ਐਗਜ਼ੀਬਿਸ਼ਨ ਜ਼ਰੂਰ ਐਗਜ਼ੀਬਿਟ ਕਰੀਏ।
ਇਹ ਤੁਸੀਂ ਪਹਿਲੀ ਵਾਰ ਐਗਜ਼ੀਬਿਸ਼ਨ ਲਾਈ ਹੈ?
ਯੈਸ, ਪਹਿਲੀ ਵਾਰੀ।
ਤੇ ਮੈਂ ਕਹਿੰਦਾ ਬੜੀ ਕਾਮਯਾਬ ਹੋ ਰਹੀ ਹੈ। ਦੇਖੋ ਇੱਥੇ ਬਜ਼ੁਰਗ ਵੀ ਨੇ।
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ, ਕਿੱਦਾਂ ਦਾ ਲੱਗ ਰਿਹਾ ਦੇਖ ਕੇ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਪਹਿਲਾਂ ਵੇਖਿਆ ਜੀ ਇਦਾਂ ਦਾ? ਹਾਂ। ਸੋ ਬੱਚੀਆਂ ਨੇ ਤਿਆਰ ਕੀਤਾ ਜੀ ਇਹ, ਸਿੰਘਣੀਆਂ ਨੇ।
ਚੰਗੀ ਗੱਲ ਆ ਜੀ, ਬਹੁਤ ਵਧੀਆ ਗੱਲ ਆ।
ਹਾਂ, ਤੇ ਕੀ ਲੱਗਦਾ ਜੀ ਅੱਜ ਕੱਲ੍ਹ ਆਪਣੇ ਜਿਹੜੇ ਬ- ਬੱਚੇ ਆ ਬਾਹਰ ਜਾ ਰਹੇ ਆ, ਹੁਣ ਤਾਂ ਟਰੰਪ ਨੇ ਵੀ ਬਾਹਰ ਤੋਂ ਵੀ ਇੱਧਰ ਨੂੰ ਭੇਜਣੇ ਸ਼ੁਰੂ ਕਰਤੇ, ਤੇ ਇੱਧਰ ਬੱਚਿਆਂ ਨੇ ਜਿਹੜਾ ਇਹ ਸਟੈਪ ਲਿਆ ਜੀ, ਕਿੱਦਾਂ ਦਾ ਤੁਹਾਨੂੰ ਲੱਗਿਆ ਜੀ?
ਸਾਡੇ ਮਨ ਨੂੰ ਬਹੁਤ ਵਧੀਆ ਲੱਗਿਆ, ਪਸੰਦ ਲੱਗਿਆ।
ਹੂੰ ਇਹ ਇਦਾਂ ਹਮਲਾ ਕਰਨਾ ਚਾਹੀਦਾ ਬੱਚਿਆਂ ਨੂੰ ਜੀ, ਤੇ ਕਾਮਯਾਬ ਹੋਣਗੇ।
ਜ਼ਰੂਰ ਕਰਨਾ ਚਾਹੀਦਾ, ਜ਼ਰੂਰ ਹੋ।
ਤੇ ਉਧਰ ਆਂਟੀ ਜੀ ਵੀ ਮੌਜੂਦ ਨੇ। ਆਂਟੀ ਤੋਂ ਪੁੱਛਦੇ, ਆਂਟੀ ਕਿੱਦਾਂ ਲੱਗਿਆ ਜੀ? ਭੈਣ ਜੀ ਸੌਰੀ, ਮਾਫ ਕਰਿਓ, ਕਈ ਬੰਦੇ ਨਾਰਾਜ਼ ਹੋ ਜਾਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਭੈਣ ਜੀ, ਕਿੱਦਾਂ ਦਾ ਲੱਗਿਆ ਜੀ ਦੇਖ ਕੇ?
ਵਧੀਆ, ਬਹੁਤ ਵਧੀਆ।
ਹਾਂ
ਬੇਟੀਆਂ ਨੇ ਮਿਹਨਤ ਕੀਤੀ, ਬਹੁਤ ਵਧੀਆ, ਬਹੁਤ ਸੋਹਣੇ ਆ।
ਹਾਂ ਹਾਂ ਹਾਂ। ਤੇ ਪਿੰਡਾਂ ਵਿੱਚ ਪਹਿਲਾਂ ਬਜ਼ੁਰਗ ਵੀ ਕਰਦੇ ਹੁੰਦੇ ਸੀ ਹਨਾ, ਤੇ ਉਹ ਤੋਂ ਤਾਂ ਕਿੱਦਾਂ ਦਾ ਲੱਗਿਆ ਜੀ ਉਹਦੇ ਮੁਕਾਬਲੇ?
ਹਾਂਜੀ। ਨਹੀਂ, ਵਧੀਆ ਲੱਗਿਆ। ਹੁਣ ਮਿਹਨਤ ਕੀਤੀ ਉਹਨੇ, ਵਧੀਆ ਵਾ, ਬਹੁਤ ਵਧੀਆ ਮਿਹਨਤੀ।
ਹਾਂ
ਅੱਜ ਕੱਲ੍ਹ ਦੀ ਪੀੜ੍ਹੀ ਨੇ ਨਹੀਂ ਤੇ ਜਾਚ ਹੀ ਨਹੀਂ ਇਹੋ ਜਿਹੀ ਬਣਾਉਂਦੀ।
ਹਾਂ ਹਾਂ।
ਬਹੁਤ ਵਧੀਆ ਬੇਟੀ ਨੇ ਬਣਾਇਆ।
ਮੈਂ ਤੁਹਾਨੂੰ ਦਿਖਾਣਾ ਚਾਹਾਂਗੀ ਵੀ ਇਹ ਸਾਡੇ ਜਿਹੜੇ ਭੈਣ ਜੀ ਨੇ ਜਿਹੜੇ ਤਿਆਰ ਕਰਦੇ ਨੇ, ਉਹਨਾਂ ਨੇ ਨੋਟਸ ਵੀ ਬਣਾ ਕੇ ਰੱਖੇ ਹੋਏ ਨੇ।
ਅੱਛਾ ਜੀ,
ਹਾਂਜੀ, ਉਹ ਨੋਟਸ ਬਣਾਉਂਦੇ ਨੇ। ਇਹ ਸਾਡੇ ਐਲਕੈਮਿਸਟ ਕਰੋਸ਼ੇਟਰ ਤੇ ਹੈਗੇ ਹੀ ਨੇ, ਇਹ ਸਾਡੇ ਐਕੈਡੈਮਿਕ ਕਰੋਸ਼ੇਟਰ ਵੀ ਹੈਗੇ ਨੇ।
ਅੱਛਾ ਜੀ,
ਹਾਂਜੀ, ਇਹਨਾਂ ਨੇ ਇੱਕ ਇੱਕ ਚੀਜ਼ ਦੇ ਨੋਟਸ ਬਣਾਏ ਹੋਏ ਨੇ ਕਿ ਕਿਵੇਂ ਗੁਟਕਾ ਕਵਰਸ ਤਿਆਰ ਕੀਤੇ ਆ, ਕਿਉਂਕਿ ਇਹਨਾਂ ਦੀਆਂ ਕਾਪੀਜ਼ ਆ ਜਿਹੜੀਆਂ ਅਸੀਂ ਰੈਪਲੀਕਾਸ ਬਹੁਤ ਜ਼ਿਆਦਾ ਬਣਾਈਆਂ ਨੇ। ਹੈ ਸਾਡੇ ਕੋਲ ਇੱਥੇ ਸੌ ਤੋਂ ਉੱਪਰ ਆਈਟਮ ਸੀਗੀਆਂ, ਜਿਨ੍ਹਾਂ ਵਿੱਚੋਂ ਸਿਰਫ ਆਹ ਕਲੈਕਸ਼ਨ ਬਚੀ ਹੈ, ਸਾਡੀ ਸੇਲ ਹੋ ਚੁੱਕੀ ਹੈ ਜੀ।
ਅੱਛਾ ਜੀ, ਅੱਛਾ ਜੀ, ਕੀ ਬਾਤ ਹੈ।
ਹਾਂਜੀ, ਕੀਰਿੰਗਸ ਵਗੈਰਾ ਸਾਰੇ ਚਲੇ ਗਏ। ਸਾਡੇ ਕੋਲ ਰੋਜ਼ ਬੁਕੇ ਵਾਲੇ ਕੀਰਿੰਗ ਸੀਗੇ ਜੀ।
ਅੱਛਾ ਜੀ,
ਹਾਂਜੀ, ਉਹ ਕੱਲ੍ਹ ਹੀ ਲੱਗ ਗਏ, ਵਿਦਇਨ ਆਵਰ ਹੀ ਚਲੇ ਗਏ ਸੀਗੇ ਜੀ।
ਚਲੇ ਗਏ ਸੀ, ਕੀ ਬਾਤ ਹੈ। ਅੱਛਾ, ਇਹਨਾਂ ਦਾ ਪ੍ਰਾਈਸ ਦੱਸਣਾ ਚਾਹੋਗੇ ਤੁਸੀਂ, ਜੇ ਡਿਸਕਲੋਜ਼ ਕਰਨਾ ਚਾਹੋਗੇ?
ਹਾਂਜੀ, ਜ਼ਰੂਰ। ਇਹ ਜੀ ਬੈਗਸ ਨੇ, ਇਹ ਵੈਸੇ ਅਸੀਂ ਵੈਬਸਾਈਟ ਤੇ ਆਪਣੇ ਆਨਲਾਈਨ ਸੇਲ ਕਰਦੇ ਹਾਂ ਛੱਬੀ ਸੌ ਦਾ, ਬਟ ਅਸੀਂ ਹੋਲੇ ਮਹੱਲੇ ਕਰਕੇ ਤੇਰਾਂ ਸੌ ਦਾ ਕਰ ਰਹੇ ਸੀ ਤੇ ਅਸੀਂ ਹੁਣ ਉਸ ਤੋਂ ਵੀ ਘਟਾ ਕੇ ਹਜ਼ਾਰ ਦਾ ਲਾਇਆ ਹੋਇਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਹਾਂਜੀ, ਇਹ ਲਾਸਟ ਪੀਸ ਹੀ ਹੈ ਸਾਡੇ ਕੋਲ ਜੀ।
ਤੇ ਆਨਲਾਈਨ ਜੇ ਮੰਗਵਾਉਣਾ ਹੋਵੇ ਫਿਰ ਉਹ ਮਹਿੰਗਾ ਹੀ ਮਿਲੂਗਾ ਜਾਂ ਕਿੱਦਾਂ?
ਹਾਂਜੀ, ਉਹ ਦੇਖੋ ਜੀ, ਸਾਡਾ ਸਾਡੀ ਜਿਹੜੀ ਆ ਇਹ ਡੈਬਿਊ ਐਗਜ਼ੀਬਿਸ਼ਨ ਆ, ਇਹਦਾ ਜ਼ਰੂਰ ਮਿਲੂਗਾ।
ਜੇ ਕੋਈ ਕੰਸੈਸ਼ਨ ਮਿਲੂਗਾ? ਠੀਕ ਹੈ, ਠੀਕ ਹੈ, ਠੀਕ ਹੈ।
ਸੰਗਤਾਂ ਨੂੰ ਡਿਸਕਾਊਂਟ ਹੈ, ਨਿਹੰਗ ਸਿੰਘਾਂ ਨੂੰ ਡਿਸਕਾਊਂਟ ਹੈ।
ਠੀਕ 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 ਹੈ, ਠੀਕ ਹੈ। ਚਲੋ ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਜਿਹੜਾ ਡਿਸਕਾਊਂਟ ਹੈ ਅੱਗੇ ਵੀ ਚੱਲੇ, ਪ੍ਰਮਾਤਮਾ ਤੁਹਾਨੂੰ ਹੋਰ ਇੱਦਾਂ ਇਹਦੇ ਵਿੱਚ ਵਾਧਾ ਕਰੇ ਜਿੱਦਾਂ ਤੁਸੀਂ ਮਿਹਨਤ 'ਚ ਲੱਗੇ ਹੋਏ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਪਾਸੇ ਨਾਲ ਨਾਲ ਕੀਰਤਨ ਵੀ ਚੱਲ ਰਿਹਾ ਹੈ ਇੱਧਰ, ਤੇ ਨਾਲ ਨਾਲ ਕੀਰਤਨ ਦਾ ਲਾਹਾ ਵੀ ਲਿਆ ਜਾ ਰਿਹਾ, ਨਾਲ ਨਾਲ ਕੰਮ ਵੀ। ਕਹਿੰਦੇ ਹੁੰਦੇ ਨਾ ਬਾਬਾ ਨਾਮਦੇਵ ਜੀ, ਬਾਬਾ ਕਬੀਰ ਜੀ ਕਹਿੰਦੇ ਸੀ ਕਿ ਕਿਰਤ ਵੀ ਕਰਨੀ ਹੈ ਨਾਲ ਦੀ ਨਾਲ ਤੇ ਨਾਮ ਵੀ ਜਪਣਾ ਤੇ ਵੰਡ ਕੇ ਛਕਣਾ ਵੀ ਹੈਗਾ, ਹਨਾ।
ਸੱਤ ਹੈ ਜੀ, ਸੱਤ ਹੈ, ਸੱਤ ਹੈ ਜੀ।
ਤੇ ਮੈਂ ਤੇ ਵੈਸੇ ਤੁਸੀਂ ਸਟੱਡੀ ਕਿਹਦੇ ਵਿੱਚ ਕੀਤੀ ਹੋਈ ਆ?
ਮੈਂ ਮਾਸਟਰਸ ਇਨ ਵੂਮਨ ਸਟੱਡੀਜ਼ ਹਾਂ।
ਮਾਸਟਰਸ ਇਨ ਵਿਮਨ ਸਟੱਡੀਜ਼।
ਹਾਂਜੀ
Gold medalist of Punjab University Chandigarh.
ਅੱਛਾ ਜੀ, Punjab University ਤੋਂ, ਕੀ ਬਾਤ ਹੈ ਜੀ।
ਹਾਂਜੀ ਹਾਂਜੀ।
ਨਾਂ ਕੀ ਤੁਹਾਡਾ ਜੀ?
ਹਰਜੀਤ ਕੌਰ।
ਹਰਜੀਤ ਕੌਰ। ਤੇ ਤੁਹਾਡਾ ਭੈਣ ਜੀ?
ਮੈਂ ਜੀ ਕੀਰਤਲੀਨ ਕੌਰ, ਮੈਂ ਸਾਈਕੋਲੋਜੀ ਕੀਤੀ ਹੈ ਤੇ ਨਿਊਰੋ ਸਾਇੰਸ ਵਿੱਚ ਹਾਰਵਰਡ ਤੋਂ ਪ੍ਰੋਗਰਾਮ ਕੀਤੇ ਨੇ ਆਨਲਾਈਨ।
ਕੀ ਬਾਤ ਹੈ ਜੀ, ਕੀ ਬਾਤ ਹੈ।
ਮੈਂਟਲ ਹੈਲਥ ਹੈ ਨਾ ਭਾਜੀ, ਜਿਹੜੀ ਆਰਟ ਥੈਰੇਪੀ ਹੈ ਜੀ, ਉਹ ਇਸੇ ਚੀਜ਼ ਤੋਂ ਮਿਲਦੀ ਹੈ।
ਅੱਛਾ ਜੀ,
ਇਹ ਬੇਸਿਕਲੀ ਅਸੀਂ ਆਰਟ ਥੈਰੇਪੀ ਤੋਂ ਪ੍ਰੋਜੈਕਟ ਸਟਾਰਟ ਕੀਤਾ ਸੀ, how to cope with anxiety, stress.
ਠੀਕ ਠੀਕ ਹੈ, ਠੀਕ ਹੈ। ਮੈਂ ਨਾ ਮੈਂ ਮੈਂ ਇਹ ਸੁਣਿਆ ਕਿ ਜਦੋਂ ਬੰਦੇ ਦੇ ਅੰਦਰ ਕਲਾ ਪੈਦਾ ਹੁੰਦੀ ਹੈ ਨਾ, ਗੁਣ ਪੈਦਾ ਹੁੰਦੇ ਹੈ, ਤੇ ਉਹ ਉਹ ਇੱਕ ਤਰੀਕੇ ਨਾਲ ਰੂਹਾਨੀਅਤ ਦੇ ਨਾਲ ਜੁੜਦਾ ਹੈ, ਹਨਾ।
ਜੀ। ਐਗਜ਼ੈਕਟਲੀ ਜੀ, ਐਗਜ਼ੈਕਟਲੀ।
ਇਹ ਇਹ ਜਿਹੜੀ ਤੁਹਾਡੀ ਕਲਾ ਹੈ ਇੱਕ ਤਰੀਕੇ ਨਾਲ ਇਹ ਤੁਹਾਡਾ ਕਹਿ ਲਓ ਕਿ ਮਾਧਿਅਮ ਹੈ ਇਹ ਵੀ ਬੰਦਗੀ ਕਰਨ ਦਾ। ਠੀਕ ਹੈ ਜੀ,
ਭੈਣ ਜੀ ਸ਼ਾਮ ਨੂੰ ਆਰਤੀ ਆਰਤਾ ਲਾ ਕੇ ਸ਼ਹੀਦੀ ਬਾਗ ਸਾਹਿਬ ਤੋਂ ਬਹਿੰਦੇ ਹੁੰਦੇ ਨੇ, ਤੇ ਇਹਨਾਂ ਨੇ ਹੌਲੀ ਹੌਲੀ ਦੇਖਿਆ ਵੀ ਜਿਹੜਾ ਮੈਂਟਲ ਸਟ੍ਰੈਸ ਹੈ ਉਹ ਬਹੁਤ ਰਿਲੀਵ ਹੋਇਆ। ਸੋ ਇਸ ਕਰਕੇ ਅਸੀਂ ਗੁਰੂ ਮਹਾਰਾਜ ਦੇ ਨੀਲੇ ਨੂੰ ਹੀ ਸਮਰਪਿਤ ਕੀਤਾ ਹੋਇਆ।
ਠੀਕ
ਸਾਡਾ ਇਹ ਸ਼ੁਰੂਆਤ ਦਾ ਕਾਰਨ ਹੀ ਇਹ ਹੈ।
ਠੀਕ ਹੈ। ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਬਹੁਤ ਚੰਗਾ ਲੱਗਿਆ ਜੀ
ਸ਼ੁਕਰਾਨੇ।
Thank you ਜੀ।
ਕਿ ਇਸ ਤਰੀਕੇ ਦੇ ਜਿਹੜੇ ਪ੍ਰੋਡਕਟ ਨੇ ਇਹ ਹੋਣੇ ਵੀ ਚਾਹੀਦੇ ਆ, ਤੇ ਤੁਸੀਂ ਇੱਕ ਇੰਸਪੀਰੇਸ਼ਨ ਹੋ ਅੱਜ ਦੇ ਯੂਥ ਦੇ ਲਈ, ਤੇ ਤੁਹਾਡੀ ਮੁਸਕਰਾਹਟ ਇਦਾਂ ਹੀ ਬਣੀ ਰਹੇ। ਤੇ ਭਾਈ ਦਾ ਵੀ ਧੰਨਵਾਦ ਹੈ, ਭਾਈ ਨੇ ਮੈਨੂੰ ਕਿਹਾ ਵੀ ਇਹ ਤੁਹਾਨੂੰ ਪ੍ਰੋਡਕਟ ਵਿਖਾਈਏ, ਬੜੇ ਯੂਨੀਕ ਪ੍ਰੋਡਕਟ ਨੇ।
ਦੇਖੋ, ਮੈਂ ਇਹ ਦੱਸਣਾ ਚਾਹੁੰਦਾ ਕਿ ਵਕਾਲਤ ਦੇ ਪੇਸ਼ੇ 'ਚ ਤਾਂ ਆਪਾਂ ਕਈ ਵਾਰ ਗੱਲਾਂ ਕਰਦੇ ਰਹਿੰਦੇ ਆ। ਮੇਰੇ ਰੀੜ੍ਹ ਦੀਆਂ ਹੱਡੀਆਂ
ਠੀਕ ਹੈ ਜੀ,
ਬਈ ਇੱਕ ਭਗੌਤੀ ਕਾਫੀ ਹੁੰਦੀ ਹੈ ਕਹਿੰਦੇ ਆ ਜੰਗ ਵਾਸਤੇ।
ਠੀਕ ਹੈ,
ਮੇਰੇ ਕੋਲ ਦੋ ਦੋ ਸਰੋਈਆਂ ਨੇ, ਦੋ ਭੈਣਾਂ ਮਹਾਰਾਜ ਨੇ ਦਿੱਤੀਆਂ।
ਠੀਕ ਹੈ ਜੀ, ਠੀਕ ਹੈ ਜੀ।
ਕੀਰਤ ਕਿਰਤ ਨਾਲ ਕਿਵੇਂ ਹੋ ਸਕਦੀ ਆ? ਹੈ ਮੇਰੇ ਤੋਂ ਛੋਟੀ ਆ, ਪਰ ਮੈਂ ਇਹ ਤੋਂ ਮਾਇਨੇ ਸਮਝੇ ਆ।
ਹਾਂ
ਫਾਦਰ ਸਾਹਿਬ ਨੇ ਪਿੱਛੇ ਇਹਨਾਂ ਦੀ ਉਂਗਲ ਫੜ ਕੇ ਅਸੀਂ ਸਿੱਖਿਆ ਸਾਰਾ ਕੁਝ। ਸੋ ਸਾਡੇ ਕੀ ਸੀ, ਪੁਰਾਤਨ ਸਾਡੀ ਬਾਣੀ ਸੀ ਜਿਹੜੀ ਹੱਥੀਂ ਬੀੜਾਂ ਲਿਖੀਆਂ ਜਾਂਦੀਆਂ ਸੀ। ਅੱਜ ਕੱਲ੍ਹ ਔਂਕੜਾਂ ਦਲੈਂਕੜਾਂ ਕਿੱਥੇ ਨੇ, ਗੁਰਬਾਣੀ ਦਾ ਤਲਫਜ਼ ਤੱਕ ਨਹੀਂ ਪੜ੍ਹਨੇ ਆਉਂਦੇ। ਫਿਰ ਬਾਣੀ ਦਾ ਭੈ ਹੁੰਦਾ ਸੀ, ਅਦਬ ਹੁੰਦਾ ਸੀ। ਹੁਣ ਸਾਡੀ ਜਿਹੜੀ ਥੀਮ ਆ ਉਹਦੇ ਵਿੱਚ ਗੁਟਕਾ ਸਾਹਿਬਾਨ ਕਿਵੇਂ ਰੱਖਣੇ ਆ, ਖਜ਼ਾਨੇ ਗਾਤਰੇ ਆ ਜਿਹੜੇ ਨਿਹੰਗ ਸਿੰਘਾਂ ਦਾ ਸ਼ਿੰਗਾਰ ਆ। ਹੁਣੇ ਹੀ ਕਹਿ ਰਹੇ ਸੀਗੇ ਅਕਾਲੀ ਫੂਲਾ ਸਿੰਘ ਜੀ ਨੇ ਖਜ਼ਾਨਾ ਗਾਤਰੇ ਸ਼ੁਰੂ ਕੀਤੇ ਵੀ ਸ਼ਸਤਰ ਦੇ ਨਾਲ ਸ਼ਾਸਤਰ ਵੀ ਉੱਥੇ ਹੀ ਆ। ਜਿੱਥੇ ਕਿੱਥੇ ਲੱਗੇ ਵੀ ਜ਼ਿੰਦਗੀ ਦੇ ਵਿੱਚ ਕੁਝ ਡਿਕੋਟਮੀ ਆ ਰਹੀ ਆ, ਨਾਲ ਹੀ ਬਾਣੀ ਪੜ੍ਹਨੀ ਸ਼ੁਰੂ ਕਰਤੀ। ਜਦੋਂ ਅਸੀਂ ਸ਼ਸਤਰ ਮਾਲਾ 'ਚ ਪੜ੍ਹਦੇ ਆ, ਹੈ ਨਾ, ਆਪ ਹੀ ਤੁਮ ਝਗੜਾ ਕਰੋ ਤੁਮ ਹੀ ਹੋਤ ਸਹਾਏ।
ਉਹ ਥੀਮ ਆ ਇੱਥੇ ਕਿ ਕਰਨ ਵਾਲਾ ਇੱਕ ਹੀ ਆ, ਉਸ ਇੱਕ ਨਾਲ ਜੋੜਨ ਵਾਸਤੇ ਅਸੀਂ, ਤੇ ਉਹ ਇੱਕ ਦੇ ਨੇੜੇ ਜੁੜਨ ਵਾਸਤੇ ਸਾਡਾ ਨੀਲਾ ਸਾਡਾ ਸ਼ੁਰੂਆਤ ਕਹਿ ਲਓ, ਸਾਡਾ ਅਖੀਰ ਕਹਿ ਲਓ, ਬਾਕੀ ਅਸੀਂ ਸਾਰੇ ਰੰਗ ਅਜਮਾਉਣੇ ਆ।
ਜੀ। ਜੀ। ਜੀ,
ਅਨੇਕ ਹੈ ਫਿਰ ਏਕ ਹੈ ਤੱਕ ਪਹੁੰਚਣ ਦੇ ਲਈ, ਉਸ ਲਈ ਅਸੀਂ ਨੀਲੇ ਦੁਆਲੇ ਰੱਖਿਆ ਕਿ ਸਾਡਾ ਘੇਰਾ ਸਾਰਾ ਜਿਹੜਾ ਉਹ ਨੀਲੇ ਰੰਗ ਦੇ ਆਲੇ ਦੁਆਲੇ ਘੁੰਮਦਾ।
ਇੱਕ ਹੈ, ਬਿਲਕੁਲ ਬਿਲਕੁਲ ਜੀ। ਗੁਰੂ ਗੋਬਿੰਦ
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿੰਦੇ ਨੀਲਾ ਬਾਣਾ ਇਸੇ ਵਜ੍ਹਾ ਦੇ ਨਾਲ ਦਿੱਤਾ ਸੀ ਕਿ ਅਸਮਾਨ ਦੀ ਜਿਹੜਾ ਉੱਤੇ ਹੈ ਉਹਦੀ ਕੋਈ ਲਿਮਟ ਨਹੀਂ ਹੁੰਦੀ। ਧਰਤੀਆਂ ਦੀ ਆਪਣੀ ਲਿਮਟ ਹੁੰਦੀ ਹੈ, ਲੇਕਿਨ ਜਿਹੜਾ ਆਸਮਾਨ ਹੈ ਇਹਦੀ ਕੋਈ ਲਿਮਟ ਹੀ ਨਹੀਂ ਹੈ, ਇਹ ਅਨੰਤ ਹੀ ਹੈ। ਤੇ ਇਸੇ ਕਰਕੇ ਖਾਲਸੇ ਨੂੰ ਵੀ ਇਹ ਦਿੱਤਾ, ਕਿਉਂਕਿ ਖਾਲਸੇ ਦੇ ਵਿੱਚ ਗੁਣ ਨੇ ਜਿਹੜੇ ਉਹ ਅਨੰਤ ਹੀ ਨੇ, ਉਹਦੇ ਵਿੱਚ ਕੋਈ ਲਿਮਟ ਨਹੀਂ। ਗੁਰੂ ਨਾਨਕ ਜਿਹੜਾ ਲੰਗਰ ਲਾਇਆ ਉਹ ਵੀ ਅਨੰਤ ਹੀ ਹੈ, ਕੋਈ ਸੰਖਿਆ ਦੇ ਵਿੱਚ ਆਉਂਦਾ ਨਹੀਂ, ਅਸੰਖ ਹੀ ਹੈ। ਤੇ ਬਹੁਤ ਬਹੁਤ ਧੰਨਵਾਦ। ਤੇ ਅਖੀਰ ਦੇ ਵਿੱਚ ਤੁਹਾਡਾ ਜਿਹੜਾ ਹੈਂਡਲ ਹੈ ਜੀ, ਇੰਸਟਾਗ੍ਰਾਮ ਹੈਂਡਲ, ਜਾਂ ਕਿੱਦਾਂ ਤੁਹਾਡੇ ਤੱਕ ਕਸਟਮਰ ਪਹੁੰਚ ਕਰ ਸਕਦੇ ਆ, ਉਹ ਵੀ ਜ਼ਰੂਰ ਦੱਸ ਦਿਓ
ਸਾਡਾ ਜੀ ਇੰਸਟਾਗ੍ਰਾਮ ਚੈਨਲ ਹੈ ਦ ਐਲਕੇਮਿਸਟਿਕ ਕਰੋਸ਼ੇਟਰ ਦੇ ਨਾਮ ਤੋਂ, ਤੇ ਉਹਦੇ ਉੱਤੇ ਕਸਟਮਾਈਜ਼ ਵੀ ਕਰਵਾ ਸਕਦੇ ਹੋ।
ਜੀ।
ਨੀਲੇ ਰੰਗ ਤੋਂ ਇਲਾਵਾ ਜਿਵੇਂ ਭਾਜੀ ਨੇ ਕਿਹਾ ਹੈ ਨਾ, ਹੋਰ ਜਿਹੜਾ ਮਰਜ਼ੀ ਰੰਗ ਹੈ, ਜਿਹੜਾ ਤੁਹਾਡਾ ਪਸੰਦੀਦਾ ਰੰਗ ਹੈ, ਤੁਸੀਂ ਉਹ ਦੱਸ ਸਕਦੇ ਹੋ। ਅਸੀਂ ਹੌਲੀ ਹੌਲੀ ਆਈਟਮਸ ਅਪਲੋਡ ਕਰ ਰਹੇ ਹਾਂ ਜਿਵੇਂ ਜਿਵੇਂ ਬਣ ਰਹੀਆਂ ਨੇ, ਜਿਹੜੀਆਂ ਜਿਹੜੀਆਂ ਸੋਲਡ ਹੈ ਉਹਨਾਂ ਬਾਰੇ ਵੀ ਦੱਸ ਰਹੇ ਹਾਂ, ਉਹਨਾਂ ਦੀ ਦੁਬਾਰਾ ਤੁਸੀਂ ਜਾਣਕਾਰੀ ਲੈ ਸਕਦੇ ਹੋ ਕਿੱਦਾਂ ਕਿਵੇਂ ਹੈ। ਸਿਰਫ ਸਿੰਪਲ ਇੱਕ ਡੀ ਐਮ ਨਾਲ ਮੈਸੇਜ ਰਿਕੁਐਸਟ ਕਰ ਸਕਦੇ ਹੋ ਤੇ ਤੁਹਾਡਾ ਆਰਡਰ ਵੀ ਉੱਥੇ ਅਪਲੋਡ ਹੋ ਜਾਏਗਾ, ਤੁਸੀਂ ਪਾ ਸਕਦੇ ਹੋ, ਤੁਹਾਡੇ ਡਿਲੀਵਰ ਹੋ ਜਾਏਗਾ ਜੀ ਘਰ। ਹਾਂਜੀ, ਧੰਨਵਾਦ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।